ਹਵਾ ਦੇ ਵਿੱਚ ਮੁੜ ਇੱਕ AIR INDIA ਦੇ ਜਹਾਜ਼ ਦੇ ਵਿੱਚ ਤਕਨੀਕੀ ਖਰਾਬੀ ਆ ਗਈ ਹੈ, ਜਿਸ ਦੇ ਚੱਲਦਿਆਂ ਦਿੱਲੀ ਆ ਰਿਹਾ AIR INDIA ਦਾ ਜਹਾਜ਼ ਅੱਧੇ ਰਸਤਿਓਂ ਵਾਪਸ ਮੁੜਿਆ। ਦੱਸ ਦਈਏ ਕਿ ਇਹ ਜਹਾਜ਼ ਵੀ boeing787-8 Dreamliner ਸੀ, ਜੋ ਕਿ ਕੁਝ ਦਿਨਾਂ ਪਹਿਲਾਂ ਹੀ ahmedabad ਦੇ ਵਿੱਚ ਕ੍ਰੈਸ਼ ਹੋਇਆ ਸੀ ਤੇ ਉਹਦੇ ਨਾਲ ਦਾ ਹੀ ਜਹਾਜ਼ ਜਿਸ ਦੇ ਵਿੱਚ ਤਕਨੀਕੀ ਖਰਾਬੀ ਦੇ ਚੱਲਦਿਆਂ ਇਸ ਨੂੰ ਵਾਪਸ ਮੋੜਿਆ ਗਿਆ। ਤਾਂ AIR INDIA plane ਹਾਦਸੇ ਤੋਂ ਬਾਅਦ ਲੋਕਾਂ ਦੇ ਵਿੱਚ ਹਵਾਈ ਯਾਤਰਾ ਨੂੰ ਲੈ ਕੇ ਡਰ ਦਾ ਮਾਹੌਲ ਬਣ ਚੁੱਕਿਆ ਹੈ ਤੇ ਇਸੇ ਵਿਚਾਲੇ ਹਾਂਗਕਾਂਗ ਤੋਂ ਦਿੱਲੀ ਜਾ ਰਹੀ AIR INDIA ਦੀ ਇੱਕ ਫਲਾਈਟ, ਜਿਸ ਵਿੱਚ ਤਕਨੀਕੀ ਖਰਾਬੀ ਹੁੰਦੀ ਹੈ ਤੇ ਉਡਾਨ ਭਰਨ ਤੋਂ ਬਾਅਦ ਹੀ ਇਸ ਨੂੰ ਵਾਪਸ ਪਰਤਣਾ ਪਿਆ। ਇਸੇ ਵਿਚਾਲੇ ਹਾਂਗਕਾਂਗ ਤੋਂ ਦਿੱਲੀ ਆ ਰਹੀ ਸੀ AIR INDIA ਦੀ ਇਹ ਫਲਾਈਟ, ਤਕਨੀਕੀ ਖਰਾਬੀ ਦੇ ਕਾਰਨ ਦੱਸਿਆ ਗਿਆ ਹੈ ਕਿ ਇਸ ਨੂੰ ਵਾਪਸ ਮੋੜਨਾ ਪਿਆ ਹੈ। ਤਾਂ boeing787-8 Dreamliner ਇਹ ਉਹੀ ਜਹਾਜ਼ ਹੈ ਜੋ ਹਾਲ ਹੀ ਦੇ ਵਿੱਚ ahmedabad ਦੇ ਵਿੱਚ ਪਲੇਨ ਕ੍ਰੈਸ਼ ਹਾਦਸੇ ਦੇ ਵਿੱਚ ਹਾਦਸਾਗ੍ਰਸਤ ਹੁੰਦਾ ਹੈ, ਉਸੇ ਨਾਲ ਦਾ ਇਹ ਜਹਾਜ਼ ਹੈ ਜਿਸ ਦੇ ਵਿੱਚ ਤਕਨੀਕੀ ਖਰਾਬੀ ਆਈ ਹੈ। ਕਿਤੇ ਨਾ ਕਿਤੇ ਹੁਣ ਲੋਕਾਂ ਦੇ ਵਿੱਚ AIR INDIA ਦੇ ਇਸ boeing787-8 Dreamliner ਨੂੰ ਲੈ ਕੇ ਜਿਹੜੇ ਡਰ ਦਾ ਮਾਹੌਲ ਹੈ ਉਹ ਵੀ ਬਣਿਆ ਹੋਇਆ ਹੈ ਤੇ ਲੋਕ ਹੁਣ ਹਵਾਈ ਯਾਤਰਾ ਤੋਂ ਕਿਤੇ ਨਾ ਕਿਤੇ ਡਰਦੇ ਵਿਖਾਈ ਦੇ ਰਹੇ ਨੇ। ਦੱਸ ਦਈਏ ਕਿ ਇਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਹਵਾ ਦੇ ਵਿੱਚ ਜਦੋਂ ਤਕਨੀਕੀ ਖਰਾਬੀ ਆਉਂਦੀ ਹੈ ਤੇ ਇਸ ਜਹਾਜ਼ ਨੂੰ ਵਾਪਸ ਜਿਹੜਾ ਪਰਤਣਾ ਪਿਆ। boeing787 Dreamliner ਜਹਾਜ਼ਾਂ ਤੇ ਹੁਣ ਸਵਾਲ ਉੱਠ ਰਹੇ ਨੇ। ਹੈਦਰਾਬਾਦ ਲੈਂਡ ਕਰਨ ਵਾਲੀ ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਐਤਵਾਰ ਨੂੰ ਜਿਹੜੀ ਫਲਾਈਟ ਸੀ ਉਸਨੇ ਯੂ ਟਰਨ ਲਿਆ, ਉਸ ਨੂੰ ਜਰਮਨੀ ਲੌਟਾਇਆ ਗਿਆ। ਤਾਂ ਹੁਣ ਕਿਤੇ ਨਾ ਕਿਤੇ ਸਵਾਲ ਨੇ, ਕਿਉਂਕਿ ahmedabad ਦੇ ਵਿੱਚ ਹੋਏ ਹਾਦਸੇ ਦੇ ਵਿੱਚ 270 ਤੋਂ ਜ਼ਿਆਦਾ ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਉਹ ਵੀ ਇਹੋ ਜਹਾਜ਼ ਸੀ। ਲਗਾਤਾਰ AIR INDIA ਦੇ ਜਹਾਜ਼ਾਂ ਦੇ ਵਿੱਚ ਆ ਰਹੀਆਂ ਖਰਾਬੀਆਂ ਦੇ ਚੱਲਦਿਆਂ ਯਾਤਰੀ ਕਾਫੀ ਪਰੇਸ਼ਾਨ ਨੇ। ਹਾਲਾਂਕਿ ਗਨੀਮਤ ਇੱਥੇ ਰਹਿ ਗਈ ਹੈ ਕਿ ਇਸ ਜਹਾਜ਼ ਦੇ ਵਿੱਚ ਜਿੰਨੇ ਵੀ ਯਾਤਰੀ ਸਵਾਰ ਸਨ ਸਾਰੇ ਸੁਰੱਖਿਅਤ ਨੇ। ਸੁਰੱਖਿਅਤ ਇਸ ਜਹਾਜ਼ ਨੂੰ ਹਾਂਗਕਾਂਗ ਦੇ ਵਿੱਚ ਉਤਾਰ ਲਿਆ ਗਿਆ ਤੇ ਯਾਤਰੀਆਂ ਦੇ ਵਿੱਚ ਚਿੰਤਾ ਜ਼ਰੂਰ ਬਣੀ ਹੋਈ ਹੈ। ਕੋਈ ਦੁਰਘਟਨਾ ਨਹੀਂ ਹੋਈ ਹੈ, ਯਾਤਰੀ ਸੁਰੱਖਿਅਤ ਨੇ, ਪਰ ਕਿਤੇ ਨਾ ਕਿਤੇ ਹੁਣ ਵੱਡੇ ਸਵਾਲ ਜਿਹੜੇ ਨੇ ਉਹ AIR INDIA ਤੇ ਉੱਠ ਰਹੇ ਨੇ ਤੇ ਉਧਰ AIR INDIA ਨੇ ਘਟਨਾਕ੍ਰਮ ਦੀ ਜਾਂਚ ਦੇ ਵੀ ਆਦੇਸ਼ ਦੇ ਦਿੱਤੇ ਨੇ।